ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ, ਕਣਕ ਦੇ ਚੰਗੇ ਝਾੜ ਦੇ ਲਈ ਆਪਾਂ ਨੂੰ ਜਿਹੜੀ ਆਪਾਂ ਤਾਕਤ ਵਾਲੀ ਆਪਾਂ ਸਪਰੇਅ ਕਹਿ ਦਿੰਦੇ ਆ, ਜਿਹੜੇ ਆਪਾਂ ਕਣਕ ਦੇ ਆਪਾਂ ਤੱਤ ਸਾਰੇ ਪੂਰੇ ਕਰਨੇ ਆ। ਮੈਂ ਤੁਹਾਨੂੰ ਇੱਕ ਸਪਰੇਅ ਦੱਸੂਗਾ ਜਿਹਦੇ ਨਾਲ ਆਪਾਂ ਜਿਹੜੀ ਆਪਣੀ ਫਾਸਫੋਰਸ ਦੀ ਘਾਟ ਹੈ, ਡਾਈ ਦੀ ਘਾਟ, ਜੇ ਤੁਹਾਡੀ ਕਣਕ ਦੇ ਵਿੱਚ ਡਾਈ ਦੀ ਘਾਟ ਆ ਰਹੀ ਹੈ ਤੇ ਕਣਕ ਦੀ ਬਿਜਾਈ ਦੇ ਮੌਕੇ ਤੁਸੀਂ ਡਾਈ ਘੱਟ ਪਾਇਆ ਹੈ ਜਾਂ ਤੁਹਾਨੂੰ ਮਿਲਿਆ ਨਹੀਂ, ਤੁਸੀਂ ਬਿਲਕੁਲ ਵੀ ਡਾਈ ਦੀ ਵਰਤੋਂ ਨਹੀਂ ਕੀਤੀ ਤੇ ਹੋਰ ਰੇਹ ਪਾ ਕੇ ਤੁਸੀਂ ਕਣਕ ਦੀ ਬਿਜਾਈ ਕੀਤੀ ਤੀ, ਤੇ ਹੁਣ ਜਿਹੜੀ ਕਣਕ ਹੈ ਉਹ ਤੁਹਾਡੀ ਫਾਸਫੋਰਸ ਯਾਨੀ ਕਿ DAP ਦੀ ਘਾਟ ਦਿਖਾ ਰਹੀ ਹੈ, ਉਹਦਾ ਤੁਸੀਂ ਹੱਲ ਕਿਵੇਂ, ਜਿਹੜੀ ਘਾਟ ਹੈ ਉਹ ਕਣਕ ਦੇ ਵਿੱਚ ਕਿਵੇਂ ਪੂਰੀ ਕਰ ਸਕਦੇ ਆ ਤੁਸੀਂ? ਤੁਹਾਡਾ ਬਹੁਤਾ ਖਰਚੇ ਦੀ ਵੀ ਲੋੜ ਨਹੀਂ, ਤੁਹਾਨੂੰ ਸਿਰਫ ਦੋ ਸਪਰੇਹਾਂ ਕਰਨ ਦੀ ਲੋੜ ਹੈ। ਜੇ ਤੁਹਾਡੀ ਕਣਕ ਦੇ ਵਿੱਚ ਘਾਟ ਜ਼ਿਆਦਾ ਹੈ ਤਾਂ ਤੁਸੀਂ ਦੋ ਸਪਰੇਹਾਂ ਕਰ ਸਕਦੇ ਹੋ। ਜੇ ਤੁਹਾਡੀ ਕਣਕ ਦੇ ਵਿੱਚ DAP ਦੀ ਘਾਟ ਥੋੜ੍ਹੀ ਹੈ, ਤੁਹਾਨੂੰ ਲੱਗ ਰਿਹਾ ਵੀ DAP ਦੀ ਥੋੜ੍ਹੀ ਜਿਹੀ ਘਾਟ ਹੈ, ਫਿਰ ਤੁਹਾਡਾ ਇੱਕ ਸਪਰੇਅ ਦੇ ਨਾਲ ਸਰ ਸਕਦਾ। ਸਪਰੇਅ ਤੁਸੀਂ ਹੁਣ ਕਿਹੜੀ ਕਰਨੀ ਆ? ਤੁਸੀਂ ਲੈਣੀ ਹੈ ਜੀ NPK 0-52-34। ਬਹੁਤ ਵਧੀਆ ਤੁਹਾਨੂੰ, ਸ਼ਾਨਦਾਰ ਤੁਹਾਨੂੰ ਇਸ ਸਪਰੇਅ ਦੇ ਰਿਜ਼ਲਟ ਮਿਲਣਗੇ। ਤੁਸੀਂ ਇਹਦੀ ਮਾਤਰਾ ਲੈਣੀ ਹੈ, 1 ਕਿੱਲੇ ਦੇ ਵਿੱਚ ਤੁਸੀਂ 0-52-34 1 ਕਿਲੋ ਲੈਣੀ ਹੈ ਤੇ ਜਦੋਂ ਤੁਹਾਡਾ ਪਹਿਲਾ ਪਾਣੀ ਲੱਗਣ ਤੋਂ ਬਾਅਦ ਖੇਤ ਤੁਹਾਡਾ ਬੱਤ ਆ ਗਿਆ, ਉਦੋਂ ਤੁਸੀਂ ਇੱਕ ਸਪਰੇਅ ਕਰਨੀ ਹੈ 0-52-34 ਦੀ। 1 ਕਿਲੋ ਤੁਸੀਂ 0-52-34 ਲੈਣੀ ਹੈ ਤੇ ਵਧੀਆ ਤਰੀਕੇ ਨਾਲ ਇਹਦਾ ਘੋਲ ਰਲਾ ਕੇ ਤੇ 150 ਤੋਂ 200 ਲੀਟਰ ਪਾਣੀ ਦੇ ਨਾਲ ਸਪਰੇਅ ਕਰਨੀ ਹੈ। ਤੁਹਾਨੂੰ ਇਹਦਾ ਇੱਕ ਹਫ਼ਤੇ ਦੇ ਵਿੱਚ ਇਹਦੇ ਰਿਜ਼ਲਟ ਦੇਖਣ ਨੂੰ ਮਿਲ ਜਾਣਗੇ। ਜੇ ਤੁਹਾਨੂੰ ਲੱਗ ਰਿਹਾ ਹੈ ਵੀ ਆਪਣੀ ਜ਼ਮੀਨ ਦੇ ਵਿੱਚ DAP ਦੀ ਮਾਤਰਾ ਘੱਟ ਪੈਣ ਦੇ ਕਾਰਨ ਕਣਕ ਆਪਣੀ ਡੱਬ ਰਹੀ ਹੈ, ਫਾਸਫੋਰਸ ਦੀ ਯਾਨੀ ਕਿ DAP ਦੀ ਘਾਟ ਤੁਹਾਨੂੰ ਦਿਖ ਰਹੀ ਹੈ, ਤਾਂ ਤੁਸੀਂ ਜਿਹੜੀ ਕਣਕ ਦੇ ਵਿੱਚ ਇਹਦੀਆਂ ਦੋ ਸਪਰੇਹਾਂ ਵੀ ਕਰ ਸਕਦੇ ਆ। ਦੂਜੀ ਸਪਰੇਅ ਤੁਸੀਂ ਦੁਬਾਰਾ ਰਿਪੀਟ ਕਰ ਸਕਦੇ ਇੱਕ ਹਫ਼ਤੇ ਬਾਅਦ। ਪਹਿਲੀ ਸਪਰੇਅ 40 ਦਿਨਾਂ ਤੇ, ਦੂਜੀ ਸਪਰੇਅ ਤੁਸੀਂ 50 ਤੋਂ 55 ਦਿਨ ਤੇ ਜਾ ਕੇ ਕਰ ਸਕਦੇ ਆ। ਤੁਹਾਨੂੰ ਬਹੁਤ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਸਪਰੇਅ ਕਰਨ ਲੱਗੇ ਤੁਸੀਂ ਗਲਤੀ ਕੀ ਨਹੀਂ ਕਰਨੀ, ਪਾਣੀ ਜੇ ਤੁਸੀਂ ਵੱਧ ਲਾਓਗੇ ਤਾਂ ਤੁਹਾਡਾ ਬਹੁਤ ਫਾਇਦੇਮੰਦ ਹੈ। ਜੇ ਤੁਸੀਂ ਘੱਟ ਪਾਣੀ ਲਗਾਓਗੇ ਤਾਂ ਜਿਹੜਾ NPK ਤੁਸੀਂ ਕੋਈ ਵੀ ਵਰਤ ਰਹੇ ਹੋ, ਉਹਦੀ ਮਾਤਰਾ ਤੁਹਾਨੂੰ ਘਟਾਉਣੀ ਪਊਗੀ, ਕਿਉਂਕਿ ਜੇ ਤੁਸੀਂ ਮਾਤਰਾ ਵੱਧ ਪਾਊਗੇ, ਪਾਣੀ ਘੱਟ ਲਾਊਗੇ, ਤਾਂ ਜਿਹੜੀ ਆਪਣੀ ਕਣਕ ਦੀ ਨੋਕਾ ਏ ਉਹ ਸੜ ਸਕਦੀ ਹੈ ਅਤੇ ਕਣਕ ਆਪਣੀ ਸਟਰੈਸ ਦੇ ਵਿੱਚ ਜਾ ਸਕਦੀ ਹੈ। ਇਸ ਕਰਕੇ ਸਪਰੇਅ ਕਰਨ ਲੱਗੇ ਇਹ ਛੋਟੀ ਛੋਟੀਆਂ ਗਲਤੀਆਂ ਨਾ ਕਰੋ। ਚਾਹੋ ਆਪਾਂ ਤਾਕਤ ਵਾਲੀ ਸਪਰੇਅ ਕਰ ਰਹੇ ਹਾਂ, ਕਣਕ ਦੇ ਵਿੱਚ ਇੱਕ ਵਾਰ ਸਪਰੇਅ ਜਿੱਥੇ ਵੱਜ ਗਈ ਉੱਥੇ ਦੁਬਾਰੇ ਦੁਬਾਰੇ ਸਪਰੇਅ ਨਾ ਮਾਰੋ, ਕਿਉਂਕਿ ਦੁਬਾਰੇ ਦੁਬਾਰੇ ਡੋਜ਼ ਵੱਧ ਦੇ ਕਾਰਨ ਆਪਣੀ ਕਣਕ ਦੀਆਂ ਨੋਕਾਂ ਸੜ ਜਾਂਦੀ ਹੈ। ਚਾਹੋ ਆਪਾਂ ਕੋਈ ਵੀ ਸਪਰੇਅ ਕਰ ਰਹੇ ਹਾਂ, ਇਹ ਵਹਿਮ ਦੇ ਵਿੱਚ ਨਾ ਰਹੇ ਕਰੋ ਵੀ ਇਹਨੇ ਆਪਣਾ ਕੋਈ ਨੁਕਸਾਨ ਨਹੀਂ ਕਰਨਾ, ਤਾਕਤ ਵਾਲੀ ਸਪਰੇਅ ਹੈ। ਜੇ ਆਪਾਂ ਉਹਦੀ ਡੋਜ਼ ਵੱਧ ਵਰਤੂਗੇ ਤਾਂ ਆਪਣਾ ਨੁਕਸਾਨ ਜ਼ਰੂਰ ਕਰੂਗੀ। ਅਤੇ ਸਾਰਿਆਂ ਦਾ ਤੁਹਾਡਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਮਿਲਦੇ ਹਾਂ ਕੋਈ ਹੋਰ ਵੀਡੀਓ ਦੇ ਵਿੱਚ।